ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਧਰਮੀ ਸਾਧ ਗੁਰੂ ਸਾਰੀ ਵਗ ਜੂ ਸੱਚਿਆਂ ਫੰਡਾਂ ਨੂੰ ਸਾਰੀ ਮੁਕਤ ਹੋ ਜੂ ਲੇਖਿਆਂ ਤੋਂ ਸਾਰੀ ਪਾਜੂ ਮੋਖ ਪਦਵੀਆਂ। ਜੇ ਹਾਂ ਹੋ ਜੇ ਧਰਮੀਆਂ ਤੇਰੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਧਰਮੀ ਸਾਧ ਗੁਰੂ ਭਾਲਦੀ ਰਹਿੰਦੀਆਂ ਉੱਤੇ ਪੁਰੀ ਦੇ ਘਾਟ ਦੇ ਨਿਤ ਛਾਪਰ ਦਿਸਦੇ ਇਹਨਾਂ ਅੱਖੀਆਂ ਨੂੰ ਕਿਤੇ ਵੱਜਦੀ ਸੋਨਾ ਦੇ ਬਣ ਸਰੀ ਤੇਰੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਧਰਮੀ ਸਾਧ ਗੁਰੂ ਲਾ ਕੇ ਰੱਖ ਲੋ ਨਾਲ ਚਰਨਾਂ ਦੇ ਨਾਲ ਮੰਦਿਆਂ ਕਰਮਾਂ ਦੇ ਡਿੱਗ ਪਈ ਵਿੱਚ ਡੂੰਘੇ ਵੈਣਾਂ ਦੇ। ਕੱਟ ਲੈ ਧਰਮੀਆਂ ਕੱਟ ਲੈ ਕੁਦਰਤੀ ਕਰਕੇ ਬਾਹਾਂ ਲੰਮੀਆਂ। ਮੈਂ ਤੇਰੀ ਐ ਧਰਮੀਆਂ ਤੇਰੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਸਾਡੇ ਕਰਮਾਂ ਦੀ ਮਿਸਲ ਬੇੜੀ ਧੋ ਦਿਓ ਨਾਲ ਸੱਚੇ ਨਾਮ ਦੇ। ਗਰਮੀ ਸਾਧ ਗੁਰੋ ਲਾ ਕੇ ਰੱਖ ਲੋ ਨਾਲ ਚਰਨਾਂ ਦੇ। ਇਹ ਵੇਖੋ ਦੱਸੀ ਵਿੱਚ ਖੇਤਾਂ ਦੇ ਅੱਗ ਭੈੜੀ ਦੋਜ਼ਖ ਦੀ, ਪਰ ਰੱਬ ਦੇ ਪਿਆਰਿਆਂ ਨੇ ਦੱਸੀ ਵਿਛੋੜੇ ਦੀ, ਮੱਚਦੀ ਰਹਿੰਦੀ ਵਿੱਚ ਜਿਗਰੇ ਦੇ, ਝੱਲੀ ਜਾਂਦੀ ਨਾ ਧਰਮੀਆਂ ਤੇਰੀ। ਧੋ ਦਿਓ ਨਾਲ ਸੱਚੇ ਨਾਮ ਦੇ ਜੀ, ਸਾਡੇ ਕਰਮਾਂ ਦੀ ਮਿਸਲ ਲਵੇੜੀ। ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਲਵੇੜੀ। ਧੋ ਦਿਓ ਨਾਲ ਸੱਚੇ ਨਾਮ ਦੇ। ਮੇਲਾ ਉਹਨਾਂ ਅਵਤਾਰਾਂ ਦਾ ਗਲ ਪਾ ਕੇ ਜ਼ੁਲਫਾਂ ਦੀ ਤੇ ਹੋ ਕੇ ਕ੍ਰਿਸ਼ਨ ਆਇਆ ਦੇਸ਼ ਪਾ ਕੇ ਰੱਖਣਾ ਨੀ, ਉਹਨਾਂ ਵਾਂਗੂ ਆਇਤੀ ਸੋਣਾ ਜੇ ਬਾਣਸਰੀ ਤੇਰੀ। ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਲਵੇੜੀ। ਧੋ ਦਿਓ ਨਾਲ ਸੱਚੇ ਨਾਮ ਦੇ। ਆਗੇ ਵਿੱਚ ਰੰਗਾਂ ਦੇ ਕਹਿੰਦੇ ਰੱਬ ਆ ਗਿਆ, ਸਾਵਾਂ ਦਿਖਾਈਆਂ ਸੀ ਵਿਰਾਟ ਰੂਪ ਅਰਜਨ ਪਾੜੋ ਨੂੰ। ਸ਼ਬਦ ਰੋਗ ਤੇ ਸੀ ਅਰਜਨ ਪਾੜੋ ਨੇ। ਮੇਰੇ ਦਾਦਿਆਂ ਨੇ ਮੁੱਠੀ ਘੁੱਟ ਲਈ ਅਰਜਨ ਪਾੜੋ ਦੀ, ਚੁੱਪ ਰਹਿ ਚੁੱਪ ਰਹਿ, ਤੇਥੋਂ ਚੱਲਿਆ ਜਾਣਾ ਨੀ। ਉਹੀ ਦਰਸ਼ਨ ਕਰਾ ਦੋ ਸਾਰੀ ਨੂੰ, ਉਹੀ ਝਲਕ ਹਵਾ ਜਾਗੇ ਧਰਮੀਆਂ ਤੇਰੀ। ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਲਵੇੜੀ। ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਲਵੇੜੀ। ਧੋ ਦਿਓ ਨਾਲ ਸੱਚੇ ਨਾਮ ਦੇ, ਦਿੱਤੇ ਹੋ ਕੇ ਵਿੱਚ ਇਸ ਨਗਰ ਦੇ ਰੱਬ ਆਇਆ ਛਪਾ ਕੇ ਰੱਖਣਾ ਨੀ। ਉਹੀ ਝੰਡੀਆਂ ਮਲਾਤੀਆਂ ਵੇਖੋ ਤ੍ਰੇਤੇ ਵਾਲੀਆਂ, ਪੰਪਾ ਸਰ ਵਾਲੀਆਂ, ਨਾਲੇ ਮਲਾਤੀਆਂ ਮੇਰੇ ਦਾਦਿਆਂ ਨੇ ਦੁਆਪਰ ਵਾਲੀਆਂ। ਆਉਣਾ ਕ੍ਰਿਸ਼ਨ ਮਹਾਰਾਜ ਦਾ, ਨਾਲੇ ਅਰਜਨ ਪਾਂਡੋ ਦਾ, ਜਿਨ੍ਹਾਂ ਨੂੰ ਝਲਕ ਵੱਜ ਗਈ ਧਰਮੀਆਂ ਤੇਰੀ, ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਬੇੜੀ, ਧੋ ਦਿਓ ਨਾਲ ਸੱਚੇ ਨਾਮ ਦੇ, ਸਾਡੇ ਕਰਮਾਂ ਦੀ ਮਿਸਲ ਬੇੜੀ, ਧੋ ਦਿਓ ਨਾਲ ਸੱਚੇ ਨਾਮ ਦੇ। ਆਣ।